ਬੱਲੇ ਬੱਲੇ ਬੱਲੇ। ਲਓ ਸਾਹਮਣੇ ਕਹਿੰਦੇ ਕਬੱਡੀ ਕਬੱਡੀ ਹੋ ਗਈ ਮਿੱਤਰੋ। ਧੂੜ ਉੱਡਦੀ ਹੈ, ਅਸਮਾਨੀ ਚੜ੍ਹਦੀ ਹੈ, ਦਾ ਗਰਾਊਂਡ ਹੈ। ਤੇ ਕੱਲ੍ਹ ਪਵਨ ਵੀ ਸਿਰੇ ਦੀਆਂ ਰੇਡਾਂ ਪਾਉਂਦੀ ਹੈ। ਇਹ ਤਾਂ ਪਿੰਡ ਲਾਡ ਬੰਜਾਰਾ ਹੈ, ਪਰ ਦਿੜਬੇ ਦੀ ਟੀਮ ਲਈ ਪੱਕਾ ਖੇਡਦੀ ਹੈ। ਸਾਹਮਣੇ ਫੁੱਲੇੜੇ ਵਾਲੀ, ਇਹ ਸੁਪਰਸਟਾਰ ਹੈ, ਕੋਈ ਜਵਾਕ। ਸਕਿੰਟ ਬੀਤਦੇ ਆ, ਇਹ ਸਮਾਂ ਬੀਤਦਾ ਜਾਂਦਾ, ਪਰ ਪੰਗਾ ਸ਼ਿੰਦਰਪਾਲ ਨਾਲ ਪੈ ਗਿਆ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਸਪੋਰਟਸ ਕਲੱਬ, ਰੰਗਲਾ ਪੰਜਾਬ ਸਪੋਰਟਸ ਕਲੱਬ ਦੁਗਾਲ ਖੁਰਦ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਿੱਟੂ ਦੁਗਾਲ ਸਰੋਵਰ ਕਬੱਡੀ ਕਲੱਬ।
ਹਰਿਆਣੇ ਤੋਂ ਚੱਲ ਕੇ ਇੱਥੇ ਪੰਜਾਬ ਦੁਗਾਲ ਦੇ ਵਿੱਚ ਆ ਗਈ, ਪਟਿਆਲੇ ਜ਼ਿਲ੍ਹੇ 'ਚ।
ਜਿੱਥੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਬਿੱਟੂ ਦੁਗਾਲ ਦਾ ਸਟੈਚੂ ਲੱਗਿਆ ਹੈ।
ਕਿੰਨੀ ਮੁਸੀਬਤ ਪਈ ਹੋਣੀ ਬੱਚੇ।
ਬਿੱਟੂ ਦੁਗਾਲ ਨੇ ਆਪਣੀ ਪੂਰੀ ਜ਼ਿੰਦਗੀ ਸਪੋਰਟਸ ਦੇ ਲੇਖੇ ਲਾਈ ਆ।
ਮਾਵਾਂ ਬਿਨਾਂ ਨਾ ਘਰ ਸੁੰਨੇ ਹੋ ਜਾਂਦੇ ਨੇ, ਇਹ ਆਪਾਂ ਸਭ ਨੂੰ ਪਤਾ ਹੈ। ਜਿਨ੍ਹਾਂ ਦੀ ਅੱਜ ਮਾਵਾਂ ਹੈ ਨਹੀਂ ਨਾ, ਉਹਨਾਂ ਨੂੰ ਪੁੱਛੋ ਵੀ ਯਾਰ ਮਾਂ ਨਾ ਹੋਣ ਦਾ ਦੁੱਖ ਕੀ ਹੁੰਦਾ, ਜਿਨ੍ਹਾਂ ਦੇ ਘਰੇ ਮਾਵਾਂ ਨਹੀਂ ਹੁੰਦੀਆਂ, ਕਿੰਨੇ ਦਰਦ ਦੀ ਗੱਲ।
ਸਾਥ ਹੈ ਸਾਰੇ ਕਲੱਬ ਦਾ। ਲਾਖੇ ਬਾਈ, ਦੋ ਕਦਮ ਚੱਲ ਕੇ ਇੱਕ ਵਾਰੀ ਤੂੰ ਗਰਾਊਂਡ ਦੇ ਵਿੱਚ ਆਈਂ, ਦੁਨੀਆ ਨੂੰ ਦੱਸਾਂਗੇ ਵੀ ਲਾਖਾ ਕਿਹੜੀ ਬਲਾ ਦਾ ਨਾਂ ਹੈ। ਲਾਖਾ ਜਿਹੜੇ ਮਰਜ਼ੀ ਟੂਰਨਾਮੈਂਟ ਉੱਤੇ ਜਾਵੇ, ਇਹ ਇੱਕੋ ਗੱਲ ਕਹਿੰਦਾ ਵੀ ਮੇਰਾ ਨਹੀਂ, ਦੁਗਾਲ ਵਾਲੇ ਬਿੱਟੂ ਨੂੰ ਜ਼ਰੂਰ ਯਾਦ ਕਰ ਲਿਆ ਕਰੋ, ਮੈਨੂੰ ਨਾ ਕਰਿਆ ਕਰੋ। ਲਾਖਾ ਬਾਈ, ਲਾਖਾ ਸਰਪੰਚ ਆਇਆ ਹੋਇਆ ਹੈ। ਜਿਹੜੇ ਜਿਹੜੇ ਲਾਖੇ ਬਾਈ ਨੂੰ ਪਿਆਰ ਕਰਦੇ, ਤਾੜੀਆਂ ਮਾਰਨਗੇ ਦਰਸ਼ਕ ਵੀਰ ਜ਼ੋਰ ਨਾਲ। ਇਹ ਸਰਪੰਚ ਏਦਾਂ ਦੇ ਬੰਦੇ ਹੋਣੇ ਚਾਹੀਦੇ ਆ, ਏਦਾਂ ਦੀ ਸੋਚ ਹੋਵੇ ਫਿਰ ਪਿੰਡ ਕਿਉਂ ਨਹੀਂ ਬਣਦੇ?
ਅੰਤਰਰਾਸ਼ਟਰੀ ਕਬੱਡੀ ਖਿਡਾਰੀ ਰਾਏ ਸਿੰਘ ਲਾਖਾ ਦੁਗਾਲ, ਜੋ ਕਿ ਬਿੱਟੂ ਦਾ ਵੱਡਾ ਭਰਾ ਹੈ।
ਆਹ ਦੋ ਟੀਮਾਂ ਗਰਾਊਂਡ ਦੇ ਵਿੱਚ ਨੇ, ਇੱਕ ਪਾਸੇ ਸਮੋਲਾ ਭਰੀ ਟੀਮ ਹੈ, ਮੈਨੂੰ ਲੱਗਦਾ ਹੈ ਸਮੋਲਾ ਹੈ, ਜੀ ਸਮੋਲਾ ਹੈ, ਸਮੋਲਾ ਟੀਮ ਇੱਕ ਪਾਸੇ, ਦੁਗਾਲ ਤੇ ਸਮੋਲਾ। ਮੇਨ ਸਟੇਜ ਤੋਂ ਸੱਜੇ ਪਾਸੇ ਹੈ ਤੇ ਦੁਗਾਲ ਦੀ ਟੀਮ ਦੁਗਾਲ ਪਿੰਡ ਵਾਲੇ ਪਾਸੇ ਹੈ। ਮੈਚ ਤਕੜਾ ਮਿੱਤਰੋ, ਮੁੰਡੇ ਤੇ ਖੇਡਦੇ ਖੇਡਦੇ ਆ। ਤੈਂ ਭਜਾਈ ਹੈ, ਤੈਂ ਗੱਲ ਟਿਕਾਣੇ ਲਾਈ ਹੈ ਸਾਰੀ। ਲਓ ਸਾਹਮਣੇ ਸ਼ਿੰਦਰਪਾਲ ਕਬੱਡੀ ਪਾ ਰਹੀ ਹੈ, ਐਨ ਖਿਡਾਰਨ।
ਅੱਗੇ ਵੱਲ ਨੂੰ ਵਧਦੀ ਹੋਈ, ਬਾਕੀ ਕਿਸੇ ਮਾਂ ਨੇ, ਕਿਸੇ ਬੱਬਰ ਸ਼ੇਰ ਨੇ ਆ ਪਿਓ ਦੇ ਘਰ ਆ ਲੜਕੀ ਨੇ ਜਨਮ ਲਿਆ। ਪਰ ਸ਼ਿੰਦਰਪਾਲ ਫਰਨੀ ਕੋਈ ਮਜ਼ਾਕ ਥੋੜ੍ਹੀ ਹੈ, ਸ਼ਿੰਦਰਪਾਲ ਫਰਨੀ
ਥੋੜ੍ਹੀ ਹੈ। ਇਹ ਬਿੱਟੂ ਹੈ। ਵੱਡਾ ਧੰਨਵਾਦ ਆ ਮੇਰੇ ਵੀਰੋ ਹੈਰੀ ਡੀਜੇ ਦੁਗਾਲ ਦਾ। ਐਨ ਕਹਿੰਦੇ ਆ ਹੁਣ ਸਾਊਂਡ ਵਧੀਆ ਬੋਲਦੀ ਆ ਹੈਰੀਆ, ਹੁਣ ਸਿਰਾ ਹੋ ਗਿਆ, ਹੁਣ ਬੱਲੇ ਬੱਲੇ ਹੋ ਗਈ ਆ। ਮਿਹਰਬਾਨ ਸਾਊਂਡ ਦਾ ਵੀ ਵੱਡਾ ਧੰਨਵਾਦ ਆ। ਪਰ ਇੱਧਰ ਆਪਾਂ ਵੇਖਾਂਗੇ ਬੱਲੇ ਬੱਲੇ ਹੁੰਦੀ ਹੋਈ। ਹੁਣ ਸੋਨੀਆ, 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 ਏ ਸੋਨੀਆ।
ਰਵੀ ਸੁਣੀ, ਇੱਕੋ ਮਿੰਟ। ਕੋਚ ਸਾਹਿਬ, ਤੁਸੀਂ ਸਮਝਾ ਦਿਆ ਕਰੋ, ਪਿੱਛੋਂ ਕੈਂਚੀ ਮਾਰਦੀ ਹੈ ਇਹ। ਪਹਿਲਾਂ ਵੀ ਏਦਾਂ ਹੀ ਸੱਟ ਲੱਗੀ ਹੈ। ਖਿਡਾਰਨ ਨੂੰ ਬਈ ਪਿੱਛੋਂ ਨਾ ਖੇਡ ਕੈਂਚੀ। ਨੰਬਰ ਦੀ ਕਿੱਡੀ ਗੱਲ ਹੈ, ਮੈਚ ਆ ਕੱਲ੍ਹ ਨੂੰ ਆ ਜਾਓ, ਭੱਜ ਜਾਣਗੇ, ਕੋਈ ਗੱਲ ਨਹੀਂ। ਜੇ ਸੱਟ ਵੱਜ ਗਈ, 3-4 ਸਾਲ ਦਾ ਸਿੱਧਾ ਗੈਪ ਹੈ। ਸੀਜ਼ਨ ਇੱਕ ਮਾੜਾ ਖੇਡ ਜੇ ਪਲੇਅਰ, ਉਹ ਦੁੱਖ ਨਹੀਂ ਹੁੰਦਾ, ਜੇ ਸੱਟ ਵੱਜ ਜੇ ਦੁੱਖ ਤੇ ਉਹ ਹੁੰਦਾ। ਇੱਧਰ ਦੜਬੇ ਵਾਲੀ ਪਾਵਨ ਵੀ ਪੂਰੀ ਜੀ। ਕਬੱਡੀ ਜੋਤੀ ਦੀ ਪੈ ਗਈ ਸੁਣੀ।
ਆਓ ਅਗਲੀ ਕਬੱਡੀ ਫੇਰ ਜੋਤੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ ਮੇਰੇ ਵੀਰੋ। ਅੱਗੇ ਤਿੰਨ ਖਿਡਾਰਨ ਆ, ਉਹ ਕਹਿੰਦੇ ਮਨਜੀਤ ਲੱਡਾ ਕੰਨੀ ਤੇ ਲੱਗੀ ਹੈ ਮੇਰੇ ਵੀਰੋ। ਇਹ ਕੁੜੀ ਮਨਜੀਤ ਆ, ਐ ਟੌਪ ਦੀ ਖਿਡਾਰਨ ਹੈ। ਅੱਜ ਦੁਗਾਲ ਚ ਬੱਲੇ ਬੱਲੇ ਕਰਵਾਉਂਦੀ ਹੋਈ ਮੇਰੇ ਵੀਰੋ। ਉਹ ਗੱਲ ਸਮੇਂ ਦੀ ਹੋਣੀ ਹੈ, ਪੈਂਦੀ ਜੋਤੀ ਦੀ ਕਬੱਡੀ। ਉਹ ਬੱਲੇ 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 ਬੱਲੇ।
ਓ ਵਾਹ, ਕਿਆ ਬਾਤ ਹੈ। ਓਏ ਦੁਗਾਲ ਵਾਲਿਆ, ਖਿਡਾਰਨ ਨੇ ਜਿੰਨੀਆਂ ਰੇਡਾਂ ਪਾਈਆਂ ਸਾਰੀਆਂ ਮੋੜੀਆਂ ਨੇ। ਜਿਹੜੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਹੋ, ਤਾੜੀਆਂ ਮਾਰਨਗੇ ਦਰਸ਼ਕ ਵੀਰ ਜ਼ੋਰ ਨਾਲ। ਇੱਥੇ ਰੱਖ। ਆ ਗਈ ਕਹਿੰਦੇ ਸ਼ਿੰਦਰਪਾਲ ਫੱਲੇੜੇ ਵਾਲੀ ਕਬੱਡੀ ਪਾਉਣ ਦੇ ਲਈ, ਕਬੱਡੀ ਕਬੱਡੀ ਕਰਦੀ ਹੋਈ ਸੱਜੇ ਕਦੇ ਖੱਬੇ।
ਹੈਲੋ।
ਲਓ ਨੰਬਰ ਜਿਹੜਾ ਰੇਡਰ ਦਾ ਸ਼ਿੰਦਰਪਾਲ ਵੀ ਸਿਰੇ ਦਾ, ਤੈਂ ਭਜਾਈ ਐ, ਤੈਂ ਗੱਲ ਟਿਕਾਣੇ ਲਾਈ ਐ ਸਾਰੀ। ਲਓ ਸਾਹਮਣੇ ਸ਼ਿੰਦਰਪਾਲ ਕਬੱਡੀ ਪਾ ਰਹੀ ਐ, ਐਨ ਖਿਡਾਰਨ ਅੱਗੇ ਵੱਲ ਨੂੰ ਵਧਦੀ ਹੋਈ। ਬਾਕੀ ਕਿਸੇ ਮਾਂ ਨੇ, ਕਿਸੇ ਬੱਬਰ ਸ਼ੇਰ ਨੇ ਆ ਪਿਓ ਦੇ ਘਰ ਆ ਲੜਕੀ ਨੇ ਜਨਮ ਲਿਆ। ਪਰ ਸ਼ਿੰਦਰਪਾਲ ਫਰਨੀ ਕੋਈ ਮਜ਼ਾਕ ਥੋੜ੍ਹੀ ਹੈ, ਸ਼ਿੰਦਰਪਾਲ ਫਰਨੀ
ਥੋੜ੍ਹੀ ਹੈ। ਇਹ ਬਿੱਟੂ ਹੈ। ਵੱਡਾ ਧੰਨਵਾਦ ਆ ਮੇਰੇ ਵੀਰੋ ਹੈਰੀ ਡੀਜੇ ਦੁਗਾਲ ਦਾ। ਐਨ ਕਹਿੰਦੇ ਆ ਹੁਣ ਸਾਊਂਡ ਵਧੀਆ ਬੋਲਦੀ ਆ ਹੈਰੀਆ, ਹੁਣ ਸਿਰਾ ਹੋ ਗਿਆ, ਹੁਣ ਬੱਲੇ ਬੱਲੇ ਹੋ ਗਈ ਆ। ਮਿਹਰਬਾਨ ਸਾਊਂਡ ਦਾ ਵੀ ਵੱਡਾ ਧੰਨਵਾਦ ਆ। ਪਰ ਇੱਧਰ ਆਪਾਂ ਵੇਖਾਂਗੇ ਬੱਲੇ ਬੱਲੇ ਹੁੰਦੀ ਹੋਈ। ਹੁਣ ਸੋਨੀਆ, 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 ਏ ਸੋਨੀਆ।
ਰਵੀ ਸੁਣੀ, ਇੱਕੋ ਮਿੰਟ। ਕੋਚ ਸਾਹਿਬ, ਤੁਸੀਂ ਸਮਝਾ ਦਿਆ ਕਰੋ, ਪਿੱਛੋਂ ਕੈਂਚੀ ਮਾਰਦੀ ਐ ਇਹ। ਪਹਿਲਾਂ ਵੀ ਏਦਾਂ ਹੀ ਸੱਟ ਲੱਗੀ ਹੈ। ਖਿਡਾਰਨ ਨੂੰ ਬਈ ਪਿੱਛੋਂ ਨਾ ਖੇਡ ਕੈਂਚੀ। ਨੰਬਰ ਦੀ ਕਿੱਡੀ ਗੱਲ ਹੈ, ਮੈਚ ਆ ਕੱਲ੍ਹ ਨੂੰ ਆ ਜਾਓ, ਭੱਜ ਜਾਣੀ ਹੈ, ਕੋਈ ਗੱਲ ਨਹੀਂ। ਜੇ ਸੱਟ ਵੱਜ ਗਈ, 3-4 ਸਾਲ ਦਾ ਸਿੱਧਾ ਗੈਪ ਹੈ। ਸੀਜ਼ਨ ਇੱਕ ਮਾੜਾ ਖੇਡ ਜੇ ਪਲੇਅਰ, ਉਹ ਦੁੱਖ ਨਹੀਂ ਹੁੰਦਾ, ਜੇ ਸੱਟ ਵੱਜ ਜੇ ਦੁੱਖ ਤੇ ਉਹ ਹੁੰਦਾ। ਇਧਰ ਦੜਬੇ ਵਾਲੀ ਪਾਵਨ ਵੀ ਪੂਰੀ ਜੀ। ਕਬੱਡੀ ਜੋਤੀ ਦੀ ਪੈ ਗਈ ਸੁਣੀ।
ਆਓ ਅਗਲੀ ਕਬੱਡੀ ਫੇਰ ਜੋਤੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ ਮੇਰੇ ਵੀਰੋ। ਅੱਗੇ ਤਿੰਨ ਖਿਡਾਰਨ ਆ, ਉਹ ਕਹਿੰਦੇ ਮਨਜੀਤ ਲੱਡਾ ਕੰਨੀ ਤੇ ਲੱਗੀ ਹੈ ਮੇਰੇ ਵੀਰੋ। ਇਹ ਕੁੜੀ ਮਨਜੀਤ ਆ, ਐ ਟੌਪ ਦੀ ਖਿਡਾਰਨ ਹੈ, ਅੱਜ ਦੁਗਾਲ ਚ ਬੱਲੇ ਬੱਲੇ ਕਰਵਾਉਂਦੀ ਹੋਈ ਮੇਰੇ ਵੀਰੋ। ਹੋ ਗੱਲ ਸਮੇਂ ਦੀ ਹੋਣੀ ਹੈ, ਪੈਂਦੀ ਜੋਤੀ ਦੀ ਕਬੱਡੀ। ਹੋ ਬੱਲੇ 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 ਬੱਲੇ।
ਓ ਵਾਹ, ਕਿਆ ਬਾਤ ਹੈ! ਓਏ ਦੁਗਾਲ ਵਾਲਿਆ, ਖਿਡਾਰਨ ਨੇ ਜਿੰਨੀਆਂ ਰੇਡਾਂ ਪਾਈਆਂ ਸਾਰੀਆਂ ਮੋੜੀਆਂ ਨੇ। ਜਿਹੜੇ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਹੋ, ਤਾੜੀਆਂ ਮਾਰਨਗੇ ਦਰਸ਼ਕ ਵੀਰ ਜ਼ੋਰ ਨਾਲ। ਇੱਥੇ ਰੱਖ। ਆ ਗਈ ਕਹਿੰਦੇ ਸ਼ਿੰਦਰਪਾਲ ਫੱਲੇੜੇ ਵਾਲੀ ਕਬੱਡੀ ਪਾਉਣ ਦੇ ਲਈ, ਕਬੱਡੀ ਕਬੱਡੀ ਕਰਦੀ ਹੋਈ ਸੱਜੇ ਕਦੇ ਖੱਬੇ।
ਹੈਲੋ।
ਲਓ ਨੰਬਰ ਜਿਹੜਾ ਰੇਡਰ ਦਾ ਸ਼ਿੰਦਰਪਾਲ ਵੀ ਸਿਰੇ ਉਂਗਲ ਖੜੀ ਕੀਤੀ ਹੈ। ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪੈ ਰਹੀ ਖੇਡ ਦੇ ਮੈਦਾਨ ਦੇ ਵਿੱਚ, ਅੱਗੇ ਵੱਲ ਨੂੰ ਵਧਦੀ ਹੋਈ ਖਿਡਾਰਨ। ਲਓ ਮੈਨੂੰ ਲੱਗਦਾ ਸੀ 30 ਸਕਿੰਟ ਸਿਰੇ ਤੱਕ ਜਾਂਦੀ ਦੇ ਹੋ ਜਾਣੇ ਆ। ਲਓ ਅਗਲੀ ਕਬੱਡੀ ਪੈ ਰਹੀ ਹੈ। ਜਾਫੀ ਤਿੰਨ ਨੇ ਦਿੜਬੇ ਪਿੰਡ ਦੇ, ਤਿੰਨੇ ਤਿਆਰ ਬਰ ਤਿਆਰ ਨੇ। ਉਧਰ ਪਵਨ ਵੀ ਹੱਸਦੀ ਹੈ ਵੀ ਬਿੱਟੂ ਕੁਝ ਨਾ ਕੁਝ ਕਹੀਏ ਜਾਂਦਾ ਹੈ। ਲਓ ਸਾਹਮਣੇ ਛੱਡ ਦਿਓ ਜੀ। ਭਾਨੇ ਠੀਕ ਹੈ। ਜਿਹਨੇ ਫੜ ਲਈ, ਉਹਦੀ ਚਰਚਾ ਕਹਿੰਦੇ ਖੁੰਡਾਂ ਉੱਤੇ ਬੈਠ ਬੈਠ ਕੇ ਹੋਣੀ ਹੈ ਵੀ ਬਾਕੀ ਕਿਸੇ ਮਾਂ ਨੇ ਧੀ ਜੰਮੀ ਹੈ, ਪਰ ਦੂਜੇ ਪਾਸੇ ਪਰ ਸ਼ਿੰਦਰਪਾਲ ਤੇ ਸ਼ਿੰਦਰਪਾਲ ਹੀ ਹੈ, ਸ਼ਿੰਦਰਪਾਲ ਤੇ ਸ਼ਿੰਦਰਪਾਲ ਹੀ ਹੈ। ਐਨ ਕਿਹੜੇ ਤਕੜਾ ਪੁਆਇੰਟ ਜੋੜਦੀ ਹੋਈ ਹੈ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਲੈ ਵੀ ਸੰਨੀ, ਕਬੱਡੀ ਅਗਲੀ ਪੈ ਗਈ ਹੈ।
ਆਓ ਅਗਲੀ ਕਬੱਡੀ ਜੋਤੀ ਦੀ ਪੈ ਗਈ ਹੈ ਮੇਰੇ ਵੀਰੋ। ਇਸ ਲੜਕੀ ਦਾ ਕੜਿਆਲ ਪਿੰਡ ਹੈ। ਹੋ ਅੱਗੇ ਤਿੰਨ ਖਿਡਾਰਨ ਹੋ ਦਿੜਬੇ ਵਾਲੀਆਂ ਨੇ ਮੇਰੇ ਵੀਰੋ। ਹੋ ਕੌਣ ਬਣ ਕੇ ਟਰਾਈ ਕਰਦੀ ਹੈ? ਆਹ ਕੁੜੀ ਨੇ ਤਾਂ ਸਾਰੀਆਂ ਕੁੜੀਆਂ ਡੱਕੀਆਂ ਨੇ। ਹੋ ਬੱਲੇ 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 ਬੱਲੇ, ਹੋ ਕਬੱਡੀ।
ਇਹ ਸਾਰੀਆਂ ਟੁੱਕੀਆਂ ਨੇ ਪਰ ਆਪ ਫਿਰ ਪਾਉਣ ਦੇ ਲਈ ਉਹ ਕਹਿੰਦੇ ਖਿਡਾਰਨ ਫਿਰ ਸ਼ਿੰਦਰਪਾਲ ਤਿਆਰ ਹੈ, ਅੱਗੇ ਵੱਲ ਨੂੰ ਵਧਦੀ ਹੋਈ ਉਹ ਪੋਲੇ ਪੋਲੇ ਕਦਮਾਂ ਦੇ ਨਾਲ। ਇੱਥੋਂ ਪਤਾ ਲੱਗਦਾ ਵੀ ਚੰਗੇ ਜਿਹੇ ਕੋਚ ਨੇ ਚੰਡੀ ਹੋਈ ਹੈ, ਇੱਥੋਂ ਪਤਾ ਲੱਗਦਾ ਮਿਹਨਤਾਂ ਕੀਤੀਆਂ ਹੋਈਆਂ। ਪਾਲ ਭੱਜ ਗਈ।
ਅੱਜ ਉਹ ਪਤਾ ਲੱਗਦਾ ਬਿੱਟੂ ਬਾਈ, ਮੱਲ ਨਹੀਂ ਬਣਿਆ ਜਾਂਦਾ, ਹੁਣ ਮਿਹਨਤ ਕਰਨੀ ਪੈਂਦੀ ਹੈ। ਲਓ ਬਿੱਟੂ ਬਾਈ, ਆਹ ਲੜਕੀ ਸੋਨੀਆ ਕਬੱਡੀ ਪਾ
ਸੋਨੀਆ ਕਹਿੰਦੇ ਦੁਗਾਲ ਵਾਲੀ ਕਬੱਡੀ ਪਾ ਰਹੀ ਹੈ। ਸੋਨੀਆ ਦੁਗਾਲ ਦੀ ਕਬੱਡੀ, ਪੰਗਾ ਪਵਨ ਦੇ ਨਾਲ ਪੈ ਗਿਆ, ਲੱਗ ਜਾਣਾ ਪਤਾ ਮਿੱਤਰੋ। ਗੁੱਟ ਫੜਿਆ ਹੋਇਆ, ਖਿੱਚ ਖਿੱਚ ਖਿੱਚ।
ਕਰਨਾ ਬਹੁਤ ਜਵਾਕਾਂ ਨਾਲ ਬਾਈ। ਠੀਕ ਹੈ, ਧੱਕਾ ਨਹੀਂ ਕਰਨਾ। ਮੈਂ ਤੁਹਾਡਾ ਨਾਮ ਭੁੱਲ ਗਿਆ, ਕੀ ਸੀ?
ਲਓ ਸਾਹਮਣੇ ਫਿਰ ਪਾਵਨ ਦੀ ਕਬੱਡੀ ਪੈ ਰਹੀ ਹੈ। ਖੁਡਾਲ ਵਾਲੇ ਨੇ ਥਾਪੀਆਂ ਮਾਰੀਆਂ ਹੈ। ਐਦਾਂ ਨਾ ਸਮਝੀਂ ਵੀ ਅਸੀਂ ਕੁੜੀਆਂ ਐਨ ਬਿਨਾਂ ਡਰੇ ਖੇਡਣਾ ਹੈ, ਫੇਰ ਜਾ ਕੇ। ਪਰ ਟੱਚ ਮੈਨੂੰ ਲੱਗਦਾ ਹੈ ਰੈਫਰੀ ਨੇ ਫੈਸਲੇ ਕਰ ਦੇਣੇ ਆ ਜਾਫੀਆਂ ਦਾ। ਪਾਵਨ, ਹਰ ਦਿਨ ਐਤਵਾਰ, every day is not Sunday.
ਆ ਬਿੱਟੂ, ਅੰਗਰੇਜ਼ੀ ਨਾ ਮਾਰਿਆ ਕਰ ਪਤੰਦਰਾ। ਪਹਿਲਾਂ ਹੀ ਦੌਰ ਆਇਲਟਸ ਦਾ, ਆਪਣੀ ਪੰਜਾਬੀ ਮਾਂ ਬੋਲੀ ਨੂੰ ਦੁਨੀਆ ਭੁੱਲਦੀ ਫਿਰਦੀ ਐ।
ਪਰ ਤੁਸੀਂ ਭੁੱਲ ਜਾਓ, ਇਹ ਦਿਨ ਕਦੇ ਵੀ ਨਹੀਂ ਆਉਣਾ। ਜਿਹੜੀ ਗੱਲ ਮਾਂ ਬੋਲੀ ਲਈ ਲੱਖਾ ਸਿਧਾਣਾ ਕਰਦਾ ਫਿਰਦਾ ਹੈ, ਜਿਹੜੀ ਗੱਲ ਕਹਿੰਦੇ ਸਾਡੇ ਵੀਰ ਕਰਦੇ ਫਿਰਦੇ ਆ, ਪਰ ਜੋਤੀ ਹਲੇ ਤੱਕ ਨਹੀਂ ਰੁਕੀ। ਆ ਖਿਡਾਰਨ ਦੇ ਨਾਂ ਦੀਆਂ ਤਾੜੀਆਂ ਬਣਦੀਆਂ ਬਾਈ ਓਏ, ਜ਼ੋਰਦਾਰ ਬਣਦੀ ਹੈ। ਜੋਤੀ ਨੇ ਨਹੀਂ ਜੱਫਾ ਖਾਧਾ। ਅਗਲੀ ਕਬੱਡੀ ਸ਼ਿੰਦਰਪਾਲ ਦੀ ਪੈ ਰਹੀ ਹੈ ਸਨੀ।
ਓ ਸ਼ਿੰਦਰਪਾਲ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਓ ਅੱਗੇ ਚਾਰ ਖਿਡਾਰਨ ਆ, ਓ ਤਿਆਰ ਬਰ ਤਿਆਰ ਨੇ। ਕੌਣ ਬਣ ਕੇ ਟਰਾਈ ਕਰਦੀ ਹੈ? ਓ ਗੱਲ ਸਮੇਂ ਦੀ ਹੋਣੀ ਹੈ। ਇਹਦਾ ਫਲੇੜਾ, ਫਲੇੜਾ ਪੈਂਦਾ, ਬੱਲੇ ਬੱਲੇ ਬੱਲੇ।
ਸ਼ਿੰਦਰਪਾਲ ਭੱਜ ਗਿਆ। ਕੁੜੀ ਦੀ ਨਿਮਰਤਾ ਵੇਖੋ, ਸਾਰੀਆਂ ਨਿਮਰਤਾ ਵੇਖੋ। ਉਹ ਥਾਪੀ ਕਦੇ ਵੀ ਨਹੀਂ ਮਾਰੀ ਵੀ ਜੱਫੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ। ਉਹ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਥੋੜ੍ਹਾ ਟਾਈਮ ਠਹਿਰ ਜਾਓ, ਬਣਾ ਕੇ ਹਟਾਂਗੇ। ਜਿਹੜੇ ਹੱਲੇ ਕਹਿੰਦੇ ਉਹ
ਗੱਲ ਨਹੀਂ ਬਣੀ। ਆ ਥੋੜ੍ਹਾ ਟਾਈਮ ਖੜ੍ਹ ਜਾਓ, ਬਣਾ ਕੇ ਛੱਡਾਂਗੇ। ਉਹ ਜਿਹੜੇ ਕਹਿੰਦੇ ਹਲੇ ਤੱਕ ਗੱਲ ਨਹੀਂ ਬਣੀ, ਉਹ ਪਵਨ ਆਏ। ਇਹ ਦੜਬੇ ਵਾਲੀ ਪਵਨਾ ਵੜ ਕੇ ਟਰਾਈ ਕੀਤੀ।
ਪਵਨ, ਪਵਨ, ਜਿਹੜੇ ਕੰਮ ਤੇਰੇ ਨਾਲ ਵਾਲਿਆਂ ਨੇ ਤੈਨੂੰ ਗੱਡੀ ਕੋਲੇ ਜਾ ਕੇ ਦੇ। ਪੂਰਾ ਵਾਲੀ ਖਿਡਾਰਨ ਅਗਲੀ ਕਬੱਡੀ ਪਾ ਰਹੀ ਹੈ। ਆਓ ਵਿੱਚ ਮੈਦਾਨ ਦੇ ਮੇਰੇ ਮਿੱਤਰੋ, ਲੱਗ ਜਾਣਾ ਪਤਾ ਹੈ, ਜਾਫੀ ਤਿੰਨ ਨੇ ਦੁਗਾਲ ਦੇ, ਤਿੰਨੋਂ ਦੇ ਤਿੰਨੇ ਤਿਆਰ ਬਰ ਤਿਆਰ ਨੇ। ਲਾਖਾ ਬਾਈ ਬੈਠਾ ਵੇਖਦਾ ਹੈ ਵੀ ਕਬੱਡੀ ਅੱਜ ਬਿੱਟੂ ਦੁਗਾਲ ਦੀ ਯਾਦ ਦੇ ਵਿੱਚ ਕਰਵਾਈ ਇਹਨਾਂ ਪਲੇਅਰਾਂ ਨੇ। ਕਬੱਡੀ ਬਿੱਟੂ ਦੁਗਾਲ ਦੀ ਯਾਦ ਦੇ ਵਿੱਚ ਕਰਵਾਈ ਹੈ। ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਸਮੂਰਾਂ ਵਾਲੀ ਖਿਡਾਰਨ ਦੀ ਪੈ ਰਹੀ ਹੈ ਵਿੱਚ ਮੈਦਾਨ ਦੇ। ਲਓ ਲੱਗ ਜਾਣਾ ਪਤਾ ਮੇਰੇ ਮਿੱਤਰੋ, ਮੈਂ ਬੇਨਤੀ ਕਰਦਾ ਬਈ ਕੋਈ ਕੋਚ ਸਾਹਿਬਾਨ ਵਿੱਚ ਨਾ ਬੋਲੇ ਜਾ ਕੇ। ਪਰ ਦੂਜੇ ਪਾਸੇ ਨੰਬਰ ਉਧਰ ਜਿੱਧਰ ਰੈਫਰੀ ਦਾ ਫੈਸਲਾ, ਉਹ ਦੁਗਾਲ ਵਾਲੀ ਖਿਡਾਰਨ ਦਾ ਨੰਬਰ ਹੈ।
ਆਓ ਕਬੱਡੀ ਪੈ ਚੁੱਕੀ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਅੱਗੇ ਚਾਰ ਨੇ, ਉਹ ਚਾਰੇ ਖਿਡਾਰਨ ਤਿਆਰ ਨੇ। ਉਹ ਕੌਣ ਬਣ ਕੇ ਟਰਾਈ ਕਰਦੀ ਆ? ਗੱਲ, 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 ਗੱਲ ਕਹਿੰਦੇ, ਉਹ ਗੱਲ ਸਮੇਂ ਦੀ ਹੋਣੀ ਆ ਮੇਰੇ ਮਿੱਤਰੋ। ਉਹ ਪੈਂਦੀ ਕਬੱਡੀ ਦੇ ਵੜ ਕੇ ਟਰਾਈ ਕੀਤੀ, ਹੋ ਗਿਆ ਮੁਕਾਬਲਾ। ਉਹ ਬੱਲੇ, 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 ਕਬੱਡੀ, ਆਓ ਕਬੱਡੀ, ਆਓ ਕਬੱਡੀ, ਆਓ ਕਬੱਡੀ, ਬੱਲੇ, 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 ਬੱਲੇ।
ਲਓ ਸਾਹਮਣੇ ਕਹਿੰਦੇ ਕਬੱਡੀ, ਕਬੱਡੀ ਹੋ ਗਈ ਮਿੱਤਰੋ। ਧੂੜ ਉੱਡਦੀ ਹੈ, ਅਸਮਾਨੀ ਚੜ੍ਹਦੀ ਹੈ। ਪਿੰਡ ਦਾ ਗਰਾਊਂਡ ਹੈ ਦੁਗਾਲ, ਪਿੰਡ ਦਾ ਗਰਾਊਂਡ ਹੈ।
ਲਓ ਸਾਹਮਣੇ ਨੰਬਰ ਬਾਹਲਾ ਜ਼ਿਆਦਾ ਤਕੜਾ ਹੈ ਮੈਚ, ਤਕੜਾ ਨਹੀਂ, ਬਾਹਲਾ ਜ਼ਿਆਦਾ ਤਕੜਾ ਹੈ। ਇੱਧਰ
ਨਵਜੋਤ ਸਿੰਘ ਜੀ ਗੋਲਡੀ ਆਇਰ ਕਹਿੰਦੇ ਅੱਜ ਵੇਖੋ।
ਨਵਜੋਤ ਸਿੰਘ ਜੀ ਗੋਲਡੀ, ਸਾਡੇ ਉਹ ਸੱਜਣ ਆਏ ਨੇ ਜਿਨ੍ਹਾਂ ਨੇ ਦੋਨੋਂ ਪ੍ਰਾਈਜ਼ ਦੇਣੇ ਆ, ਜਿਨ੍ਹਾਂ ਨੇ ਦੋਨੋਂ ਪ੍ਰਾਈਜ਼ ਦੇਣੇ ਆ। ਲਓ ਸਾਹਮਣੇ ਕਹਿੰਦੇ ਕਬੱਡੀ ਕਬੱਡੀ ਹੋ ਗਈ, ਮੈਚ ਅਗਲਾ ਤਕੜਾ ਹੋਊ ਮੇਰੇ ਮਿੱਤਰੋ, ਟੀਮਾਂ ਦਾ ਟੱਬਾ ਖੜਕੂ।
ਕਿ ਰੌਲੇ ਦੇ ਨਾਲੋਂ ਚੁੱਪ ਚੰਗੇਰੀ, ਚੁੱਪ ਦੇ ਨਾਲੋਂ ਪਰਦਾ, ਕਿ ਜੇ ਮਨਸੂਰ ਨਾ ਬੋਲਦਾ ਤਾਂ ਕਾਹਨੂੰ ਸੂਲੀ ਚੜ੍ਹਦਾ। ਆਓ ਕਬੱਡੀ ਪਾਉਣ ਦੇ ਲਈ।
ਲਓ ਸਮੂਰਾਂ ਵਾਲੀ ਖਿਡਾਰਨ ਅੱਗੇ ਵੱਲ ਨੂੰ ਵਧੀ ਹੋਈ ਹੈ, ਕਬੱਡੀ ਕਬੱਡੀ ਕਰਦੀ ਹੈ। ਦੁਗਾਲ ਦੀਆਂ ਦੋ ਖਿਡਾਰਨਾਂ ਤਿਆਰ ਨੇ। ਆਓ ਪਿੰਡ ਦੇ ਵਿੱਚ ਰੌਣਕ ਲੱਗੀ ਹੋਈ ਹੈ, ਸਾਰਾ ਪਿੰਡ ਆਇਆ ਹੋਇਆ ਹੈ। ਲੱਗ ਜਾਣਾ ਪਤਾ ਵੀ ਕਿਹਨੇ ਬੱਲੇ ਬੱਲੇ ਕਰਵਾਉਣੀ ਹੈ। ਏ ਕਬੱਡੀ ਕਬੱਡੀ, ਆਓ
ਕਬੱਡੀ, ਵਾਹ ਵਾਹ। ਐਨ ਕਹਿੰਦੇ ਬਿੱਟੂ ਆਇਆ ਹੋਇਆ ਹਮੀਰਗੜ੍ਹ, ਸ਼ਾਹਕੋਟਲਾ ਕਿਹਾ ਜਾਂਦਾ ਮੁੰਡੇ ਨੂੰ। ਐਨ ਕਹਿੰਦੇ ਕਬੱਡੀ ਦਾ ਪ੍ਰਸਿੱਧ ਕਮੈਂਟੇਟਰ ਆਏ ਸਾਡਾ ਵੱਡਾ ਬਾਈ ਬਿੱਟੂ ਪੁੱਜਿਆ ਹੋਇਆ ਮੇਰੇ ਵੀਰੋ।
ਸਨੀ ਬਾਈ, ਤੁਹਾਡਾ ਪਿਆਰ ਹੈ, ਇਹਨਾਂ ਪਿਆਰਾਂ ਦੇ ਕਰਕੇ ਜੰਦਰੇ ਆਉਂਦੇ ਰਹਿੰਦੇ ਆ। ਸਨੀ ਸਾਡਾ ਯਾਰ ਹੈ ਦੁਗਾਲ ਦੀ। ਮੰਜ਼ਿਲ ਤਾਂ ਇੱਕ ਹੁੰਦੀ ਹੈ, ਮੰਜ਼ਿਲ ਕੀ ਹੈ? ਜਦੋਂ ਮਰ ਕੇ ਬੰਦਾ ਸਿਵਿਆਂ ਵੱਲ ਜਾਂਦਾ, ਉਹੀ ਮੰਜ਼ਿਲ ਹੈ, ਉੱਥੇ ਜਾ ਕੇ ਗੱਲ ਮੁੱਕਦੀ ਹੈ। ਤਾਂ ਸਾਹਮਣੇ ਕਹਿੰਦੇ ਅਗਲੀ ਕਬੱਡੀ ਸਮੂਰਾਂ ਵਾਲੀ ਖਿਡਾਰਨ ਦੀ ਪੈ ਰਹੀ ਹੈ। ਲਾਖਾ ਬਾਈ ਆਇਆ ਹੋਇਆ ਹੈ, ਦੁਗਾਲ ਪਿੰਡ ਦੇ ਬਿੱਟੂ ਦੀ ਯਾਦ ਦੇ ਵਿੱਚ ਮੇਲਾ ਹੈ। ਸਰੋਵਰ ਨੂੰ ਲੋਕੀ ਯਾਦ ਕਰਦੇ ਆ। ਨਾਲ ਕਹਿੰਦੇ ਸਮੁੱਚੀ ਗ੍ਰਾਮ ਪੰਚਾਇਤ ਹੈ, ਲੋਕ ਸੇਵਾ ਸੁਸਾਇਟੀ ਵਾਲੇ ਸਾਡੇ ਸੱਜਣ ਮਿੱਤਰ, ਪਰ ਦੁਗਾਲ, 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 ਦੁਗਾਲ। ਇੱਧਰ ਵੇਖਾਂਗੇ ਆਪਾਂ। ਦੇ ਨਾਲ ਜੁੜ ਦੜਬੇ ਦੀ ਪਵਨ ਹੈ, ਪਰ ਅਗਲੀ ਕਬੱਡੀ ਤੇ ਸਨੀ ਨੇ ਦੱਸਣਾ ਵੀ ਕੌਣ ਪਾ ਰਹੀ ਹੈ।
ਆਓ ਕਬੱਡੀ ਪਾਉਣ ਦੇ ਲਈ ਨਿਸ਼ੂ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਅੱਗੇ ਕਹਿੰਦੇ ਦੜਬੇ ਵਾਲੀਆਂ ਹੁਣ ਤਿੰਨ ਖਿਡਾਰਨਾਂ ਤਿਆਰ ਬਰ ਤਿਆਰ ਨੇ ਕਿ ਕਰਤਾ ਕਹਿਰ ਚੋਬਰਾਂ ਨੇ, ਹੋ ਜੋ ਫੌਜ ਕਿਲੇ ਨੂੰ ਢਾਉਂਦੀ, ਹੋ ਗੱਲ ਰਾਜੇ ਖੇਲੇ ਦੀ, ਹੋ ਸਿੱਧਾ ਧੂ ਕਾਲਜੇ ਪਾਉਂਦੀ। ਇਹ ਮਨਜੀਤ ਹੈ, ਇਹ ਮਨਜੀਤ ਕੁੜੀ ਆ, ਹੋ ਜਿਹਨੇ ਗੁੱਟ ਫੜ ਕੇ।
ਆਓ ਮਨਜੀਤ ਤਾਂ ਜੀ ਲਾ ਕੇ ਖੜ ਗਈ ਹੈ, ਮਨਜੀਤ ਤੇ ਜੀ ਲਾ ਕੇ ਖੜ ਗਈ ਹੈ। ਆਓ ਬਾਕੀ ਬੱਲੇ ਬੱਲੇ ਕਰਵਾ ਦਿੰਦੇ ਖੇਡ ਦੇ ਗਰਾਊਂਡ ਦੇ ਵਿੱਚ। ਪਾਵਨ ਦੀ ਕਬੱਡੀ ਪੈ ਰਹੀ ਹੈ। ਆ ਖਿਡਾਰਨ ਦੇ ਰਿਕਾਰਡ ਬੋਲਦੇ ਆ, ਆ ਖਿਡਾਰਨ ਦੇ ਰਿਕਾਰਡ ਬੋਲਦੇ ਆ। ਇੱਕ ਗੱਲ ਪੱਕੀ ਆ ਸਨੀ, ਲੋਕਾਂ ਦਾ ਦੀਨ ਮਾਨ ਨਹੀਂ। ਇੱਕ ਖਿਡਾਰਨ ਉਹ ਆ ਜਿਹੜੀ ਚੰਨੋ ਔਲਖ ਅੰਮ੍ਰਿਤਸਰ ਦੀ ਹੈ, ਉਹਦੀ ਇੱਕ ਆਡੀਓ ਵਾਇਰਲ ਹੋਈ, ਲੋਕਾਂ ਨੇ ਗਲਤ ਜਗ੍ਹਾ ਤੇ ਫਿੱਟ ਕਰਤੀ, ਕਿਉਂਕਿ ਉਹਦੇ ਤੇ ਉਹਦੇ ਦੇ ਵਿੱਚ ਬਹੁਤ ਫਰਕ ਹੈ। ਉਸ ਖਿਡਾਰਨ ਨੇ ਆਪਣੇ ਮਾਂ ਪਿਓ ਦਾਗ ਨਹੀਂ, ਭਾਗ ਲਾਇਆ, ਦਾਗ ਨਹੀਂ। ਮੈਂ ਉਹਨਾਂ ਦੰਦਾਂ ਨੂੰ, ਉਹਨਾਂ ਫੇਕ ਆਈਡੀ ਵਾਲਿਆਂ ਨੂੰ ਇੱਕੋ ਗੱਲ ਕਹਿਣਾ ਵੀ ਇਦੋਂ ਚੰਗਾ ਤਾਂ ਚੰਗੇ ਜਿਹੇ ਖੂਹ 'ਚ ਨੱਕ ਡਬੋ ਕੇ ਮਰ ਜਾਓ। ਤੁਸੀਂ ਉਸ ਖਿਡਾਰਨ ਦੀ ਆਡੀਓ ਉਸ ਗਲਤ ਜਗ੍ਹਾ ਤੇ ਫਿੱਟ ਕੀਤੀ ਹੈ। ਅਗਲੀ ਕਬੱਡੀ ਪੈ ਰਹੀ ਹੈ ਤੇ ਸਨੀ ਬਾਈ ਨੇ ਗੱਲ ਕਰਨੀ ਹੈ।
ਅਗਲੀ ਕਬੱਡੀ ਪਾਉਣ ਦੇ ਲਈ ਸੋਨੀਆ ਮੇਰੇ ਵੀਰੋ, ਆ ਜੋਤੀ, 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 ਜੋਤੀ। ਇਹ ਮੇਰੇ ਵੀਰੋ ਕੁੜੀ ਮਨਜੀਤ ਹੈ। ਹੋ ਬੱਲੇ, ਬੱਲੇ, ਬੱਲੇ। ਹੋ ਕਬੱਡੀ, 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 ਕਬੱਡੀ ਮੇਰੇ ਮਿੱਤਰੋ।
ਕਬੱਡੀ, ਕਬੱਡੀ ਹੋ ਗਈ ਮਿੱਤਰੋ। ਆਓ ਥੱਪੀ ਵੱਜ ਗਈ, ਆਓ ਥੱਪੀ ਵੱਜ ਗਈ। ਖੜਾਲ ਵਾਲਿਓ, ਓਏ ਖੜਾਲ ਵਾਲਿਓ, ਸੁੱਖ ਨਹੀਂ ਜਾਪਦੀ, ਸੁੱਖ ਨਹੀਂ ਜਾਪਦੀ। ਜਿੱਦਾਂ ਉਹ ਕਹਿੰਦਾ ਹੁੰਦਾ ਵੀ ਫਿਰਦੀ ਪੁਲਿਸ ਗੇੜੇ ਮਾਰਦੀ, ਅੱਜ ਦੁਗਾਲ ਦੇ ਵਿੱਚ ਖੈਰ ਨਹੀਂ ਲੱਗਦੀ, ਖੈਰ ਨਹੀਂ ਲੱਗਦੀ। ਆਓ ਸਾਹਮਣੇ ਫਲੇੜੇ ਵਾਲੀ, ਇਹ ਸੁਪਰਸਟਾਰ ਹੈ, ਕੋਈ ਜਵਾਕ ਥੋੜ੍ਹੀ ਹੈ, ਇਹਨੂੰ ਫੜਨਾ ਮਜ਼ਾਕ ਥੋੜ੍ਹੀ ਹੈ।
ਓ ਇਹਨੂੰ ਫੜਨਾ, ਇਹ ਸਿੰਦਰਪਾਲ ਹੈ, ਇਹਦਾ ਫਲੇੜਾ ਪਿੰਡ ਹੈ ਮੇਰੇ ਵੀਰੋ। ਉਹ ਕਬੱਡੀ ਪਾਉਣ ਦੇ ਲਈ ਜੋਤੀ ਤਿਆਰ।
ਆਓ ਸਾਹਮਣੇ ਕਹਿੰਦੇ ਜੋਤੀ ਅਗਲੀ ਕਬੱਡੀ ਪਾ ਰਹੀ ਹੈ। ਉਸ ਵਾਹਿਗੁਰੂ ਨੂੰ ਯਾਦ ਕੀਤਾ ਹੈ ਵੀ ਮੈਂ ਚੱਲੀ ਆ ਕਬੱਡੀ ਪਾਉਣ ਲਈ, ਮੇਰੀ ਰੱਖੀਂ ਦਾਤਿਆ ਲਾਜ, ਅੱਜ ਰਹਿਮਤ ਤੇਰੀ ਦੇ ਨਾਲ ਹੀ ਸਜੂ ਸਿਰ ਮੇਰੇ ਤੇ ਤਾਜ। ਲਓ ਕਹਿੰਦੇ ਜੋਤੀ ਦੀ ਕਬੱਡੀ ਪੈ ਰਹੀ ਹੈ। ਇੱਕ ਪਾਸੇ ਕਹਿੰਦੇ ਫਲੇੜੇ ਵਾਲੀ ਖੜ ਗਈ ਹੈ ਸ਼ਿੰਦਰਪਾਲ, ਪਰ ਦੂਸਰੇ ਪਾਸੇ ਜਾਫੀ ਤਿੰਨ ਤਿੰਨੇ ਤਿਆਰ। ਦਿੜਬੇ ਪਿੰਡ ਦੀ ਸਟਾਪ ਲਾਈਨ। ਹੁਣ ਲੱਗ ਜਾਣਾ ਪਤਾ ਪੰਗਾ ਕਿਹਦੇ ਨਾਲ। 30 ਸੈਕਿੰਡ ਬੀਤਦੇ ਆ, ਓਏ ਸਮਾਂ ਬੀਤਦਾ ਜਾਂਦਾ, ਪਰ ਪੰਗਾ ਸ਼ਿੰਦਰਪਾਲ ਨਾਲ ਪੈ ਗਿਆ। ਕਬੱਡੀ, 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 ਕਬੱਡੀ।
ਓ ਦਰਸ਼ਕ ਵੀਰੋ, ਆਉਂਦਾ ਨਜ਼ਾਰਾ ਤਾਂ ਇੱਕ ਵਾਰੀ ਤਾੜੀ ਮਾਰ ਕੇ ਦੱਸੋ।
ਲਓ ਸਾਹਮਣੇ ਤਾੜੀਆਂ ਵੱਜੀਆਂ ਨੇ। ਅਗਲੀ ਕਬੱਡੀ ਫਿਰ ਕਹਿੰਦੇ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਆ ਪਵਨ ਹੈ, ਇਹਦੇ ਵੀ ਕਹਿੰਦੇ ਲੋਕ ਅੱਜ ਕੱਲ੍ਹ ਬਾਹਲੀਆਂ ਗੱਲਾਂ ਕਰਦੇ ਆ ਵੀ ਅੱਜ ਕੱਲ੍ਹ ਪਵਨ ਵੀ ਸਿਰੇ ਦੀਆਂ ਰੇਡਾਂ ਪਾਉਂਦੀ ਹੈ। ਇਹ ਤਾਂ ਪਿੰਡ ਲਾਡ ਬੰਜਾਰਾ ਹੈ, ਪਰ ਦਿੜਬੇ ਦੀ ਟੀਮ ਲਈ ਪੱਕਾ ਖੇਡਦੀ ਹੈ। ਐਸੇ ਨੰਬਰ ਦੇ ਨਾਲ ਮੈਚ ਸਮਾਪਤ। ਓਏ ਦਿੜਬਾ ਜਿੱਤੀ ਚੱਲਦੇ ਮੈਚ ਵਿੱਚੋਂ।
ਅਗਲਾ ਮੈਚ ਕਿਹੜਾ?
ਪ੍ਰਿੰਡੀ।